ਸਾਥੀਓ, ਮੈਂ ਡਾਕਟਰ Dr Kaur ਲੈ ਕੇ ਹਾਜ਼ਰ ਹਾਂ ਵਕਰੀ ਸ਼ਨੀ ਦੇ ਇੱਕ ਸੌ ਅਠੱਤੀ ਦਿਨਾਂ ਦਾ ਲੇਖਾ ਜੋਖਾ। ਜਾਣਦੇ ਹੋ ਨਾ, ਸ਼ਨੀ ਵਕਰੀ ਹੋ ਗਿਆ, ਸਮਾਂ ਅੱਗੇ ਵਧਣ ਦੀ ਬਜਾਏ ਸਾਡੇ ਕਰਮਾਂ ਦੀ ਪਿਛਲੀ ਗਲੀ 'ਚ ਮੁੜਦਾ। ਚੇਤੇ ਰੱਖਿਓ, ਤੇ ਉੱਥੇ ਤੁਹਾਡੀ ਮੁਲਾਕਾਤ ਕਿਹਦੇ ਨਾਲ ਹੋਣੀ ਹੈ? ਤੁਹਾਡੇ ਨਾਲ ਹੀ ਕਰਵਾਈ ਜਾਣੀ ਹੈ। ਕਹਿ ਸਕਦੇ ਹੋ ਕਿ ਸਾਨੂੰ ਸਾਡੇ ਨਾਲ ਹੀ ਰੂਬਰੂ ਕਰਾਇਆ ਜਾਣਾ ਹੈ। ਘਬਰਾਉਣਾ ਕਿਉਂ ਆ? ਮੈਂ ਹੈਗੀ ਆ ਨਾ ਤੁਹਾਡੀ ਆਪਣੀ ਹੋਸਟ, ਮੈਂ ਦੱਸਾਂਗੀ ਆਖਰੀ ਚਾਰ ਰਾਸ਼ੀਆਂ ਦਾ ਵੇਰਵਾ। ਦੇਖੋ, ਧਨੁ ਰਾਸ਼ੀ ਦੀ ਵਾਰੀ ਸੀ। ਧਨੁ ਰਾਸ਼ੀ ਵਾਲਿਓ, ਸ਼ਨੀ ਵਕਰੀ ਹੋਣ ਦੇ ਨਾਲ ਤੁਹਾਡੀ ਜ਼ਿੰਦਗੀ 'ਚ ਅਚਾਨਕ ਪਿਛਲੇ ਸਮੇਂ ਦੀਆਂ ਜਿਹੜੀਆਂ ਕੋਈ ਗਲਤੀਆਂ ਕੀਤੀਆਂ ਜਾਂ ਅਣਸੁਲਝੇ ਮੁੱਦੇ ਆ, ਉਹ ਦੁਬਾਰਾ ਜਾਗ ਪੈਣੇ ਆ। ਪਿਤਾ ਜਾਂ ਉੱਚ ਪਦਵੀ ਤੇ ਬੈਠੇ ਪ੍ਰਭਾਵਸ਼ਾਲੀ ਵਿਅਕਤੀ ਦੇ ਨਾਲ ਟਕਰਾਅ ਦੀ ਸੰਭਾਵਨਾ ਨੂੰ ਰੱਦ ਨਹੀਂ ਕੀਤਾ ਜਾ ਸਕਦਾ। ਤੁਸੀਂ ਜੇ ਕਿਤੇ ਧਾਰਮਿਕ ਸਥਾਨ ਦੀ ਯਾਤਰਾ ਜਾਂ ਵਿਦੇਸ਼ ਸੰਬੰਧੀ ਕੋਈ ਯਾਤਰਾ ਦੀ ਯੋਜਨਾ ਬਣਾਈ ਸੀ, ਉਹਦੇ ਵਿੱਚ ਰੁਕਾਵਟ ਆ ਜਾਣੀ ਹੈ ਇਹਨਾਂ ਇੱਕ ਸੌ ਅਠੱਤੀ ਦਿਨਾਂ ਦੇ ਵਿੱਚ। ਕੋਈ ਗੱਲ ਨਹੀਂ, ਘਬਰਾਉਣਾ ਕਾਹਤੋਂ, ਉਪਾਅ ਕਰੋ। ਸੌਖੇ ਸੌਖੇ ਉਪਾਅ ਨੇ ਮੇਰੇ। ਤਿੰਨ ਸ਼ਨੀਵਾਰ ਤੱਕ ਤੁਸੀਂ ਪਿਤਾ ਜਾਂ ਗੁਰੂ ਤੁਲ ਵਿਅਕਤੀ ਦੀ ਟਹਿਲ ਸੇਵਾ ਕਰਨੀ ਹੈ ਤੇ ਉਹਨਾਂ ਦੇ ਚਰਨ ਧੋ ਕੇ ਪਾਣੀ ਨੂੰ ਮੱਥੇ ਤੇ ਲਾ ਲੈਣਾ। ਇੱਕ ਸੁੱਕਾ ਨਾਰੀਅਲ ਲੈ ਲਓ, ਵਾਲਾਂ ਵਾਲਾ ਨਾਰੀਅਲ ਹੁੰਦਾ, ਉਹਦੇ ਤੇ ਤੁਸੀਂ ਕਾਲਾ ਧਾਗਾ ਲਪੇਟ ਲੈਣਾ, ਉਹਨੂੰ ਕਿਸੇ ਵੀ ਧਰਮ ਸਥਾਨ ਦੇ ਉੱਤੇ ਜਾ ਕੇ ਰੱਖ ਆਓ। ਸਤਾਈ ਦਿਨ ਤੱਕ ਤੁਸੀਂ ਗਾਇਤਰੀ ਮੰਤਰ ਦਾ ਜਾਪ ਕਰਨਾ, ਜਿਹੜੀ ਤੁਹਾਡਾ ਅੰਦਰੂਨੀ ਸੰਘਰਸ਼ ਹੈ ਨਾ, ਅੰਦਰ ਕਸ਼ਮਕਸ਼ ਹੈ, ਉਹ ਠੀਕ ਹੋ ਜਾਏਗੀ। ਜੇ ਤੁਸੀਂ ਸਤਾਈ ਦਿਨ ਗਾਇਤਰੀ ਮੰਤਰ ਦਾ ਪਾਠ ਨਹੀਂ ਕਰ ਸਕਦੇ ਤਾਂ ਸ਼ਨੀਵਾਰ ਨੂੰ ਕਾਲੇ ਚੋਲੇ ਵਾਲਾ ਭਿਖਾਰੀ ਇੱਕ ਲੱਭ ਲਓ, ਉਹਨੂੰ ਕਾਲਾ ਕੱਪੜਾ ਜਾਂ ਕਾਲੀ ਦਾਲ, ਸਾਬਤ ਮਾਂਹ ਜਿਹਨੂੰ ਕਹਿੰਦੇ ਆ, ਉਹ ਦਾਨ ਦਿਓ ਤੁਸੀਂ। ਮਕਰ ਰਾਸ਼ੀ ਵਾਲਿਓ, ਸ਼ਨੀ ਵਕਰੀ ਹੋਇਆ, ਤੁਹਾਡੇ ਮਨ ਦੇ ਅੰਦਰ ਇੱਕ ਅਣਜਾਣ ਭੈ, ਇੱਕ ਅਣਜਾਣ ਖੌਫ, ਡਰ ਪੈਦਾ ਹੋ ਗਿਆ। ਕੋਈ ਗੱਲ ਨਹੀਂ, ਉਪਾਅ ਮੈਂ ਦੱਸਾਂਗੀ। ਅਣਚਾਹੀਆਂ ਚਿੰਤਾਵਾਂ ਤੁਹਾਡਾ ਪਿੱਛਾ ਨਹੀਂ ਛੱਡਣਗੀਆਂ ਇਹਨਾਂ ਇੱਕ ਸੌ ਅਠੱਤੀ ਦਿਨਾਂ 'ਚ। ਆਰਥਿਕ ਲੈਣ ਦੇਣ ਦੇ ਵੇਲੇ ਸਤਰਕਤਾ ਵਰਤਣੀ ਹੈ ਤੁਸੀਂ, ਨਹੀਂ ਤਾਂ ਅੜਚਣਾਂ ਵਰਤ ਜਾਣੀਆਂ, ਕਿਉਂਕਿ ਪੈਸੇ ਦਾ ਮਸਲਾ ਹੈ। ਕੋਈ ਛੁਪਿਆ ਹੋਇਆ ਰੋਗ ਹਿਡਨ, ਉਹ ਪਹਿਲਾਂ ਡਾਕਟਰਾਂ ਕੋਲੋਂ ਡਿਟੈਕਟ ਨਹੀਂ ਹੋਇਆ ਹੋਵੇਗਾ, ਰਿਪੋਰਟਾਂ 'ਚ ਕੁਛ ਆਇਆ ਨਹੀਂ ਹੋਏਗਾ ਨੁਕਸ, ਪਰ ਹੁਣ ਉਹ ਉੱਭਰੇਗਾ ਤੇ ਡਾਕਟਰੀ ਖਰਚੇ, ਕਿਉਂਕਿ ਇਲਾਜ ਕਰਾਉਣਾ ਪੈਣਾ, ਉਹ ਵੱਧ ਜਾਣਗੇ। ਮੇਰੇ ਕੋਲ ਤਿੰਨ ਉਪਾਅ ਤੁਹਾਡੇ ਵਾਸਤੇ। ਤੁਸੀਂ ਕਾਲੇ ਘੋੜੇ ਦੀ ਨਾੜ ਲੈ ਲੈਣੀ ਹੈ, ਆਪਣੇ ਘਰ ਦੇ ਦੱਖਣ ਪੱਛਮ ਵਾਲੇ ਪਾਸੇ ਉਸ ਨੂੰ ਲਗਾ ਦੇਣਾ। ਦੱਖਣ ਪੱਛਮ ਵਾਲਾ ਪਾਸਾ ਲੱਭਣਾ, ਉੱਥੋਂ ਤੁਸੀਂ ਕੰਪਾਸ ਕਰ ਲਈਦੇ ਆ, ਮੋਬਾਈਲ ਤੋਂ ਐਪ ਹੁੰਦੀਆਂ, ਕੰਪਾਸ ਨੂੰ ਕਰ ਲਓ ਉਹਨੂੰ, ਉਹਦੇ ਤਰ੍ਹਾਂ ਹੀ ਤੁਹਾਨੂੰ ਇਹ ਪਤਾ ਲੱਗ ਜਾਏਗਾ ਦੱਖਣ ਪੱਛਮ ਕੋਣਾ ਕਿਹੜਾ ਆ। ਸ਼ਨੀਵਾਰ ਨੂੰ ਸਾਬਤ ਮਾਂਹ ਸਰ੍ਹੋਂ ਦਾ ਤੇਲ ਲਾ ਲੈਣਾ, ਮਾਲਿਸ਼ ਜਿਹੀ ਕਰ ਲਈਦੀ ਹੈ ਨਾ, ਉਹਨਾਂ ਨੂੰ ਮਲ ਲਈਦਾ ਹੱਥਾਂ ਦੇ ਵਿੱਚ ਤੇ ਕਾਵਾਂ ਨੂੰ ਉਹਨਾਂ ਨੂੰ ਪਾ ਦੇਣਾ। ਸਤਾਈ ਦਿਨ ਤੁਸੀਂ ਲਗਾਤਾਰ ਇੱਕ ਹੀ ਵਾਰੀ ਮਹਾਮ੍ਰਿਤੁੰਜੈ ਮੰਤਰ ਦੀ ਮਾਲਾ ਜਿਹੜੀ ਆ ਕੱਢਣੀ ਹੈ। ਕੁੰਭ ਰਾਸ਼ੀ ਵਾਲਿਆਂ ਦੀ ਵਾਰੀ ਆ ਗਈ ਹੈ। ਕੁੰਭ ਰਾਸ਼ੀ ਵਾਲਿਓ, ਤੁਹਾਡਾ ਸ਼ਨੀ ਤੁਹਾਡੀ ਰਾਸ਼ੀ ਵਿੱਚ ਹੀ ਵਕਰੀ ਹੋਇਆ, ਇਸ ਕਰਕੇ ਬਾਕੀ ਰਾਸ਼ੀ ਵਾਲਿਆਂ ਨਾਲੋਂ ਤੁਹਾਨੂੰ ਜ਼ਿਆਦਾ ਆਪਣਾ ਧਿਆਨ ਰੱਖਣਾ ਪੈਣਾ। ਤੁਹਾਡੇ ਅੰਦਰ ਆਤਮ ਵਿਸ਼ਵਾਸ ਦੀ ਕਮੀ ਆ ਜਾਣੀ ਹੈ, ਹੌਸਲੇ ਪਸਤ ਹੋ ਜਾਣੇ ਆ, ਡਾਵਾਂਡੋਲ ਸਥਿਤੀ 'ਚ ਤੁਸੀਂ ਰਹਿਣਾ। ਮਨ ਦੀ ਸਥਿਰਤਾ ਕਰਕੇ ਜੀਵਨ ਦਾ ਜੋ ਨਿਤਨੇਮ ਜਾਂ ਰੂਟੀਨ ਬਣੀ ਸੀ ਨਾ ਤੁਹਾਡੀ, ਉਹ ਟੁੱਟ ਜਾਣੀ ਹੈ। ਤੁਸੀਂ ਆਪਣੇ ਆਪ ਨੂੰ ਖੁਦ ਸ਼ੱਕ ਦੇ ਘੇਰੇ 'ਚ ਖੜ੍ਹਾ ਕਰਕੇ ਦੇਖੋਗੇ।
ਭਾਵ ਤੁਹਾਨੂੰ ਆਤਮ ਸੰਦੇਹ ਦਾ ਸ਼ਿਕਾਰ ਹੋਣਾ ਪਵੇਗਾ। ਮੇਰੇ ਕੋਲ ਤੁਹਾਡੇ ਵਾਸਤੇ ਵੀ ਅਲੱਗ ਜਿਹੇ ਉਪਾਅ ਬੜੇ ਸੌਖੇ ਨੇ, ਕਰੋਗੇ ਸਭ ਠੀਕ ਹੋ ਜਾਏਗਾ। ਤੁਸੀਂ ਹਰ ਸ਼ਨੀਵਾਰ ਕਾਲੇ ਰੰਗ ਦੀ ਕੋਈ ਚੀਜ਼ ਗਰੀਬ ਨੂੰ ਦਾਨ ਕਰ ਦਿਓ, ਤੁਹਾਡਾ ਅੰਦਰੂਨੀ ਜਿਹੜੀ ਪਾਵਰ ਹੈ, ਬਲ ਹੈ, ਉਹ ਵਧੇਗਾ। ਤੁਸੀਂ ਸ਼ਨੀਵਾਰ ਨੂੰ ਕਾਲੇ ਤਿਲਾਂ ਦਾ ਤੇਲ ਲੈ ਲੈਣਾ, ਥੋੜ੍ਹਾ ਜਿਹਾ ਭਰਵੱਟਿਆਂ ਦੇ ਐਨ ਵਿਚਕਾਰ ਮੱਥੇ ਤੇ ਤਿਲਕ ਦੇ ਰੂਪ ਚ ਲਾਉਣਾ। ਦੇਖੋ, ਸ਼ਨੀਵਾਰ ਦਾ ਦਿਨ ਕਾਲੇ ਤਿਲਾਂ ਦਾ ਤੇਲ ਮਿਲ ਜਾਂਦਾ ਜੀ ਦੁਕਾਨ ਤੋਂ ਬੜੀ ਆਸਾਨੀ ਨਾਲ। ਫਿਰ ਬਾਕੀ ਜਿਹੜਾ ਤੇਲ ਬਚਣਾ ਹੈ ਉਹ ਸ਼ਨੀਦੇਵ ਦੀ ਮੂਰਤੀ ਦੇ ਉੱਪਰ ਚੜ੍ਹਾ ਦੇਣਾ। ਜੇ ਤੁਸੀਂ ਇੱਦਾਂ ਨਹੀਂ ਕਰ ਸਕਦੇ ਤਾਂ ਤੁਸੀਂ ਉਹ ਜਿਹੜਾ ਬਚਿਆ ਤੇਲ ਹੈ ਨਾ ਭਰਵੱਟਿਆਂ 'ਚ ਤਿਲਕ ਲਾਉਣ ਤੋਂ ਬਾਅਦ, ਉਸ ਤੇਲ ਨੂੰ ਆਪਣੇ ਘਰ ਦੇ ਪਿਛਲੇ ਦਰਵਾਜ਼ੇ ਦੇ ਕੋਲ ਰੱਖ ਦਿਓ ਜੀ ਸਾਈਡ 'ਤੇ। ਹਰੇਕ ਸ਼ਨੀਵਾਰ ਤੁਸੀਂ ਸ਼ਨੀ ਚਾਲੀਸਾ ਦਾ ਚਾਲੀਸਾ ਦਾ ਪਾਠ ਕਰ ਲੈਣਾ। ਆਖਰੀ ਰਾਸ਼ੀ ਰਹਿ ਗਈ ਮੀਨ ਰਾਸ਼ੀ। ਸ਼ਨੀ ਵਕਰੀ ਹੋਣ ਕਰਕੇ ਤੁਸੀਂ ਵਿਦੇਸ਼ ਜਾਣ ਦਾ ਜੇ ਪ੍ਰੋਗਰਾਮ ਬਣਾਇਆ ਸੀ, ਕੋਈ ਫਾਈਲ ਲਾਈ ਸੀ ਜਾਂ ਲੰਬੀ ਦੂਰੀ ਦੀ ਯਾਤਰਾ ਕਰਨੀ ਸੀ, ਉਹ ਕੰਮ ਤੁਹਾਡਾ ਬਣਨਾ ਨਹੀਂ ਹੈ। ਮਨ ਤੁਹਾਡਾ ਨਿਰਾਸ਼ ਹੋ ਜਾਣਾ, ਵਿਛੋੜੇ ਜਾਂ ਉਪਰਾਮਤਾ ਦੀ ਜਿਹੜੀ ਭਾਵਨਾ ਉਹ ਹਾਵੀ ਰਹਿਣੀ ਹੈ। ਕਹਿ ਲਓ ਕਿ ਘਰੇਲੂ ਫਰੰਟ 'ਤੇ ਰਿਸ਼ਤਿਆਂ ਦੇ ਵਿੱਚ ਇੱਕ ਠੰਡਕ ਜਿਹੀ, ਕੋਲਡਰ ਕੋਲਡ ਕੋਲਡਨੈਸ, ਉਹ ਠੰਡ ਵੱਧ ਜਾਣੀ ਹੈ। ਖਰਚੇ ਆਮਦਨ ਨਾਲੋਂ ਵੱਧ ਜਾਣੇ ਆ, ਕੁਦਰਤੀ ਆ ਕਿ ਫਿਰ ਬਜਟ ਡਾਵਾਂਡੋਲ ਹੋਣਾ ਹੀ ਹੋਣਾ ਹੈ। ਤੁਸੀਂ ਉਪਾਅ ਕਰੋਗੇ, ਕਾਲੇ ਛੋਲੇ ਲੈ ਲੈਣੇ ਸ਼ਨੀਵਾਰ ਨੂੰ, ਮਹਿਲਾ ਭਿਖਾਰੀ ਨੂੰ ਦਾਨ ਕਰਨਾ। ਤੁਸੀਂ ਦੇਖੋਗੇ ਮੇਰੇ ਉਪਾਅ 'ਚ ਮਹਿਲਾ ਭਿਖਾਰੀ ਦੀ ਗੱਲ ਅਕਸਰ ਆ ਰਹੀ ਹੈ, ਸੋ ਯਾਦ ਰੱਖਣਾ, ਇਹ ਨਹੀਂ ਕਿ ਮਹਿਲਾ ਭਿਖਾਰਨ ਲੱਭੀ ਨਹੀਂ ਤਾਂ ਕਿਸੇ ਬੰਦੇ ਨੂੰ ਫੜਾ ਦਿਓ, ਨਹੀਂ। ਆਪਣੀ ਜਨਮਦਾਤੀ ਮਾਂ ਸ਼ਨੀਵਾਰ ਦੇ ਦਿਨ ਸਵੇਰੇ ਗਿਆਰਾਂ ਵਜੇ ਤੋਂ ਪਹਿਲਾਂ ਉਹਦੇ ਚਰਨ ਛੂਹ ਕੇ ਉਹਨੂੰ ਕਾਲੀ ਚੁੰਨੀ ਤੋਹਫੇ ਵਜੋਂ ਗਿਫਟ ਕਰ ਦਿਓ। ਸਤਾਈ ਦਿਨ ਤੱਕ ਤੁਸੀਂ ਰੋਜ਼ ਦੱਤਾਤਰੇਯ ਕਵਚ ਦਾ ਜਪ ਕਰਨਾ, ਇਹਦੇ ਨਾਲ ਤੁਹਾਡਾ ਮੁਸੀਬਤਾਂ ਤੋਂ ਬਚਾਅ ਹੋਊਗਾ। ਦੇਖੋ, ਸ਼ਨੀ ਦੀ ਵਕਰੀ ਦਿਸ਼ਾ ਨਾਲ ਘਬਰਾਉਣ ਦੀ ਥੋੜ੍ਹਾ ਲੋੜ ਆ। ਸ਼ੀਸ਼ਾ ਰੋਜ਼ ਦੇਖਦੇ ਆ ਨਾ ਤੁਸੀਂ, ਸ਼ੀਸ਼ੇ 'ਚ ਆਪਣਾ ਚਿਹਰਾ ਦਿਸਦਾ, ਪਰ ਜਿਹੜਾ ਕਰਮਾਂ ਦਾ ਆਇਨਾ ਹੈ, ਕਰਮਾਂ ਦਾ ਸ਼ੀਸ਼ਾ ਹੈ, ਉਹਦੇ 'ਚ ਸਿਰਫ ਤੁਸੀਂ ਜਿਹੜੇ ਕਰਮ ਕਰਦੇ ਹੋ ਉਹ ਕਾਊਂਟ ਨਹੀਂ ਹੋਣੇ। ਜੋ ਤੁਹਾਡੇ ਮਨ ਵਿੱਚ ਬੁਰੀ ਸੋਚ ਵੀ ਆਉਣੀ ਆ ਨਾ, ਬੁਰੇ ਕਰਮ ਤਾਂ ਕਾਊਂਟ ਹੋਣੇ ਹੋਣੇ ਆ, ਚੰਗ ਜਿਹੜੀ ਬੁਰੀ ਸੋਚ ਹੈ ਉਹ ਅਜੇ ਤੁਹਾਡੇ ਅਵਚੇਤਨ ਮਨ 'ਚ ਆਉਣੀ ਆਉਣੀ ਹੈ ਤਾਂ ਉਹ ਵੀ ਨੋਟ ਹੋ ਜਾਣੀ ਹੈ। ਸੋ ਚੰਗੇ ਜੇ ਬਣੇ ਆ ਤਾਂ ਫਿਰ ਡਰਨ ਦੀ ਕੋਈ ਲੋੜ ਨਹੀਂ ਹੈ। ਇੱਕ ਸੌ ਅਠੱਤੀ ਦਿਨ ਮੇਰੇ ਹੁੰਦਿਆਂ ਤੁਹਾਡੇ ਮਾੜੇ ਨਹੀਂ ਜਾਣਗੇ। ਉਪਾਅ ਮੈਂ ਦੱਸਦੇ ਆ, ਤਿੰਨ ਸੌਖੇ ਉਪਾਅ ਕਰਨ ਨਾਲ ਤੁਸੀਂ ਸੋਚੋ ਨਾ ਜੀਵਨ ਸੁਖਾਵਾਂ ਹੋ ਗਿਆ ਤਾਂ ਹੋਰ ਚਾਹੀਦਾ ਕੀ ਹੁੰਦਾ। ਚਲੋ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ, ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ। ਮੈਂ ਨਵੀਂ ਹਾਂ, ਨਵਿਆਂ ਵਿਸ਼ਿਆਂ ਨਾਲ ਫਿਰ ਹਾਜ਼ਰ ਹੋਵਾਂਗੀ। ਸੋ ਇਹ ਉਪਾਅ ਕਰਕੇ ਦੇਖੋ, ਅਗਲੇ ਨਵੇਂ ਵਿਸ਼ੇ ਲੈ ਕੇ ਮੇਰਾ ਇੰਤਜ਼ਾਰ ਕਰੋ। ਕਮੈਂਟ 'ਚ ਬਾਕਸ 'ਚ ਦੱਸੋ ਤਾਂ ਸਹੀ, ਇਸ ਵੇਲੇ ਸ਼ਨੀ ਤੁਹਾਡੀ ਰਾਸ਼ੀ 'ਚ ਕਿੱਥੇ ਸਥਿਤ ਸੀ, ਕਿਹੜੇ ਘਰ ਦੇ ਵਿੱਚ ਹੈ, ਕਿਹੜੇ ਭਾਵ ਦੇ ਵਿੱਚ ਹੈ। Till then, bye bye.